ਪੋਇਟਰੀ ਵਾਲੇ ਹੈਗੇ ਆ, ਇੰਡੀਆ ਤੋਂ ਹੈਗੇ ਆ, ਛੋਟੇ ਬੱਚੇ ਹੋਣਗੇ, ਢਾਡੀ ਜੱਥਾ ਹੋਊਗਾ ਤੇ ਉੱਥੇ ਵੀ ਸਾਰਿਆਂ ਨੇ, ਭੈਣ ਭਰਾਵਾਂ ਨੇ ਹੁੰਮ ਹੁਮਾ ਕੇ ਪਹੁੰਚਣਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਬੀਕਾਨੇਰ ਰੈਸਟੋਰੈਂਟ ਦੇ ਵਿੱਚ, ਜਿੱਥੇ ਗਦਰੀ ਬਾਬਿਆਂ ਦਾ ਮੇਲਾ ਜਿਹੜਾ 1, 2 ਤੇ 3 ਅਗਸਤ ਨੂੰ ਪ੍ਰੇਰੀਵਿੰਡ ਦੀ ਗਰਾਊਂਡਾਂ ਦੇ ਵਿੱਚ ਕਰਵਾਇਆ ਜਾ ਰਿਹਾ। ਉਸ ਦੇ ਵਿੱਚ 2 ਅਗਸਤ ਨੂੰ ਮੇਲਾ ਮਾਵਾਂ ਧੀਆਂ ਦਾ ਕਰਵਾਇਆ ਜਾਣਾ। ਉਸ ਮੇਲੇ ਦੇ ਨਾਲ ਹੀ ਲੇਡੀਜ਼ ਨਾਲ ਸੰਬੰਧਿਤ ਅੱਜ ਇੱਥੇ ਬੀਕਾਨੇਰ ਬੈਂਕਟ ਹਾਲ ਦੇ ਵਿੱਚ ਲੇਡੀ ਨਾਲ ਸੰਬੰਧਿਤ ਪੋਸਟਰ ਰਿਲੀਜ਼ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪੋਸਟਰ ਰਿਲੀਜ਼ ਸਮਾਗਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ। ਗਦਰੀ ਬਾਬਿਆਂ ਦਾ ਮੇਲਾ ਜਿਹੜਾ ਹਰ ਸਾਲ ਕੈਲਗਰੀ ਦੀ ਪ੍ਰੇਰੀਵਿੰਡ ਪਾਰਕ ਦੀਆਂ ਗਰਾਊਂਡਾਂ ਦੇ ਵਿੱਚ ਮਨਾਇਆ ਜਾਂਦਾ, ਇਸ ਵਾਰ ਦੂਜਾ ਦਿਨ ਜਿਹੜਾ 2 ਅਗਸਤ ਨੂੰ ਮੇਲਾ ਮਾਵਾਂ ਧੀਆਂ ਦਾ, ਉਹਨਾਂ ਦਾ ਪੋਸਟਰ ਵੱਖਰੇ ਤੌਰ ਤੇ ਬੀਕਾਨੇਰ ਰੈਸਟੋਰੈਂਟ ਕੈਲਗਰੀ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਹ ਪੋਸਟਰ ਰਿਲੀਜ਼ ਦੀਆਂ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੇ ਸਿੱਧੀਆਂ ਵਿਖਾ ਰਹੇ ਹਾਂ। ਪੋਸਟਰ ਰਿਲੀਜ਼ ਸਮਾਗਮ ਜਿਹੜਾ ਕੈਲਗਰੀ ਦੇ ਬੀਕਾਨੇਰ ਬੈਂਕਟ ਹਾਲ ਦੇ ਵਿੱਚ ਕਰਵਾਇਆ ਗਿਆ। ਲੇਡੀਜ਼ ਨਾਲ ਸੰਬੰਧਿਤ ਪੋਸਟਰ ਵੱਖਰੇ ਤੌਰ ਤੇ ਇਸ ਵਾਰ ਰਿਲੀਜ਼ ਕੀਤਾ ਗਿਆ। ਇਹ ਪੋਸਟਰ ਰਿਲੀਜ਼ ਦੀਆਂ ਝਲਕੀਆਂ ਬੀਕਾਨੇਰ ਬੈਂਕਟ ਹਾਲ ਕੈਲਗਰੀ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਰਹੇ ਹੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਉਣ ਵਾਲਿਆਂ ਨੂੰ ਤੇ ਦੇਖਣ ਵਾਲੀ ਸਾਰੀ ਆਡੀਅੰਸ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ, ਇੰਦੂ ਗਾਬਾ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬੇਸਿਕਲੀ ਲੇਡੀਜ਼ ਮੇਲੇ ਲਈ ਮੇਲਾ ਮਾਵਾਂ ਧੀਆਂ ਅਗਸਤ 2 ਦਾ ਪੋਸਟਰ ਰਿਲੀਜ਼ ਕਰ ਰਹੇ ਹਾਂ। ਵੈਸੇ ਤਾਂ ਇੱਕ ਪੋਸਟਰ 3 ਦਿਨਾਂ ਦਾ ਰਿਲੀਜ਼ ਹੋ ਗਿਆ ਸੀਗਾ, ਪਰ ਉਸ ਜਿਹੜਾ ਕਰਾਇਆ ਜਾਂਦਾ ਹੈ ਉਹ ਮੇਲਾ ਮਾਵਾਂ ਧੀਆਂ ਦਾ ਤੇ ਅਖਾੜਾ ਕਰਾਇਆ ਜਾਂਦਾ ਉਹਦੇ ਵਿੱਚ, ਜਿਸ 'ਚ ਕਿ ਸਿੰਗਰ ਆਉਂਦੇ ਹੈਗੇ ਆ। ਸੋ ਦੂਜੀ ਗੱਲ ਇਹ ਹੈ, ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਇਹੀ ਸੁਨੇਹਾ ਦਊਂਗੀ ਕਿ ਆਓ ਤੁਸੀਂ ਪਹਿਲੇ ਦਿਨ ਆ ਕੇ ਤੁਸੀਂ ਦੇਖੋ ਵੀ ਗਦਰੀ ਬਾਬੇ ਜਿਨ੍ਹਾਂ ਨੂੰ ਨਹੀਂ ਪਤਾ ਕੌਣ ਸੀ, ਉਹ ਆ ਕੇ ਉਹਨਾਂ ਦੀ ਨੌਲੇਜ ਲਓ, ਠੀਕ ਆ, ਉਹਨਾਂ ਨੂੰ ਜਾਣੋ, ਆਪਦੇ ਬੱਚਿਆਂ ਨੂੰ ਦੱਸੋ। ਉਸ ਤੋਂ ਬਾਅਦ ਦੂਜੇ ਦਿਨ ਆ ਕੇ ਤਾਂ ਤੁਹਾਨੂੰ ਪਤਾ ਹੀ ਹੈ, ਰੌਣਕਾਂ ਤਾਂ ਫਿਰ ਮਾਵਾਂ ਧੀਆਂ ਨੇ ਹੀ ਲਾਉਣੀਆਂ ਹੁੰਦੀਆਂ।
ਠੀਕ ਹੈ ਨਾ? ਸੋ ਤੀਜਾ ਦਿਨ ਤਾਂ ਫਿਰ ਬੰਦਿਆਂ ਦਾ ਹੈਗਾ ਹੀ ਹੈਗਾ, ਉੱਥੇ ਤਾਂ ਰਲ ਮਿਲ ਕੇ ਭੰਗੜਾ ਪਾਉਣਾ ਹੀ ਹੈ।
ਤੀਜੇ ਦਿਨ ਦਾ ਤੇ ਫਿਰ ਖੁੱਲ੍ਹਾ ਅਖਾੜਾ ਜੀ ਉਹਦੇ ਵਿੱਚ।
ਖੁੱਲ੍ਹਾ ਅਖਾੜਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਭੈਣ ਜੀ।
Thank you ਜੀ, thank you, thank you.
ਨਹੀਂ, ਕੱਟਦੇ ਕੱਟਦੇ।
ਕਾਲੇ ਜੋਗੀ ਆਇਆ ਬੁੱਢੀ ਗਿੱਧਿਆਂ 'ਚ ਨੱਚਦੀ। ਕਾਲੇ ਜੋਗੀ ਆਇਆ ਬੁੱਢੀ ਗਿੱਧਿਆਂ 'ਚ ਨੱਚਦੀ।
ਜਿੰਦਾ ਜਿੰਦੇ ਦੀ ਝਾੜੀ ਬਚਣਾ ਅੱਧੀ ਮਾਰ ਕੇ ਚੁਬਾਰੇ, ਝਾੜੀ ਬਚਣਾ ਅੱਧੀ ਮਾਰ ਕੇ ਚੁਬਾਰੇ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗਦੀ ਭਾਬੋ ਲੱਗੇ ਤੋਂ ਪਿਆਰੀ ਨੀ ਜਗਦੀ ਭਾਬੋ ਲੱਗੇ ਤੋਂ ਪਿਆਰੀ ਨੀ ਜਗਦੀ ਭਾਬੋ ਲੱਗੇ ਤੋਂ ਪਿਆਰੀ ਨੀ ਜਗਦੀ ਭਾਬੋ। ਸਪਨੀ ਵਰਗਾ ਰੂਪ ਨੀ ਤੇਰਾ, ਸਪਨੀ ਵਰਗਾ ਰੂਪ ਨੀ ਤੇਰਾ, ਸਭ ਦੁਨੀਆ ਨੂੰ ਡੰਗੇ। ਤੇਰੇ ਗਿੱਧਾ ਵੇਖਣ ਨੂੰ ਸੋਹਣੀਏ ਬਾਬਾ ਰਾਤਾਂ ਮੰਗੇ, ਤੇਰੇ ਗਿੱਧਾ ਵੇਖਣ ਨੂੰ ਸੋਹਣੀਏ ਬਾਬਾ, ਤੇਰੇ ਗਿੱਧਾ ਵੇਖਣ ਨੂੰ ਸੋਹਣੀਏ ਬਾਬਾ।
ਹਾਂਜੀ, ਕਰ ਦਿੰਦੇ, ਲਿਆਓ ਕਰਦੇ ਹਾਂ ਆ।
ਨੱਚਣ ਵਾਲੇ ਦੀ ਅੜੀ ਨਾ ਰਹਿੰਦੀ, ਨੱਚਣ ਵਾਲੇ ਦੀ ਅੜੀ ਨਾ ਰਹਿੰਦੀ, ਗਾਉਣ ਵਾਲੇ ਦਾ ਖੂਨ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਖੂਨ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਖੂਨ ਬੋਲੀ ਮੈਂ ਪਾਵਾਂ।
ਪੋਇਟਰੀ ਵਾਲੇ ਹੈਗੇ ਆ, ਇੰਡੀਆ ਤੋਂ ਹੈਗੇ ਆ, ਛੋਟੇ ਬੱਚੇ ਹੋਣਗੇ, ਢਾਡੀ ਜੱਥਾ ਹੋਊਗਾ ਤੇ ਉੱਥੇ ਵੀ ਸਾਰਿਆਂ ਨੇ ਭੈਣ ਭਰਾਵਾਂ ਨੇ ਹੁੰਮ ਹੁਮਾ ਕੇ ਪਹੁੰਚਣਾ। ਉਹ ਸਪੈਸ਼ਲ ਡੇ ਆਪਣੇ ਗਦਰੀ ਬਾਬਿਆਂ ਨੂੰ ਸਮਰਪਿਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਦੂਜਾ ਦਿਨ ਹੁੰਦਾ, ਸਾਉਣ ਦਾ ਮਹੀਨਾ ਕਰਕੇ ਆਪਾਂ ਮੇਲਾ ਮਾਵਾਂ ਧੀਆਂ ਦਾ ਕਰ ਲੈਂਦੇ ਆ ਤੇ ਫਿਰ ਬੰਦਿਆਂ ਨੂੰ ਵੀ ਖੁਸ਼ ਹੋਣਾ ਪੈਂਦਾ, ਇਸ ਕਰਕੇ ਆਪਾਂ ਨੂੰ ਤੀਜਾ ਦਿਨ ਅਖਾੜੇ ਵਾਲਾ ਦਿਨ। ਸੋ ਇਸ ਕਰਕੇ ਆਪਣੇ ਸਾਰੇ 3 ਦਿਨ ਹੁੰਮ ਹੁਮਾ ਕੇ ਪਹੁੰਚਿਓ। Thank you.
Madam, ਤੁਸੀਂ ਇਸ ਵਾਰ ਜਿਹੜਾ 25ਵਾਂ ਗਦਰੀ ਬਾਬਿਆਂ ਦਾ ਮੇਲਾ ਕਰਵਾਇਆ ਜਾ ਰਿਹਾ ਪ੍ਰੇਰੀਵਿੰਡ ਪਾਰਕ ਦੀਆਂ ਖੁੱਲੀਆਂ ਗਰਾਊਂਡਾਂ ਦੇ ਵਿੱਚ, ਉਹਦੇ ਵਿੱਚ ਪਿੱਛੇ ਲਗਭਗ 1 ਮਹੀਨਾ ਹੋ ਗਿਆ ਪੋਸਟਰ ਰਿਲੀਜ਼ ਕੀਤਾ ਗਿਆ ਸੀ, ਤੇ ਇਸ ਵਾਰ ਕੀ ਵੱਖਰੀ ਲੋੜ ਕਿਉਂ ਪਈ ਆ ਵੀ ਇਹ ਮੇਲਾ ਮਾਵਾਂ ਧੀਆਂ ਦਾ ਦੂਜੇ ਦਿਨ ਦਾ, ਉਹਦੇ ਲਈ ਸਪੈਸ਼ਲ ਅੱਜ ਦਾ ਦਿਨ ਤੁਸੀਂ ਇਹ ਪੋਸਟਰ ਰਿਲੀਜ਼ ਦੀ ਲੋੜ ਕਿਉਂ ਪਈ ਆ? ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ।
ਠੀਕ ਹੈ, thank you ਤੁਹਾਡਾ ਕੁਐਸਚਨ ਪੁੱਛਣ ਦਾ ਭਾਜੀ। ਤੁਸੀਂ ਇਹ ਮੈਨੂੰ ਪਰਸਨਲ ਕੁਐਸਚਨ ਵੀ ਬਾਹਰ ਪੁੱਛਿਆ ਸੀਗਾ ਤੇ ਇਹਦਾ ਮੈਂ ਜਵਾਬ ਸਾਰਿਆਂ ਸਾਹਮਣੇ ਵੀ ਦਿੰਨੀ ਆ ਕਿ ਉਸ ਟਾਈਮ ਸਾਡੇ ਕੋਲ ਸਿਰਫ 3 ਦਿਨ ਦੇ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਸੀ, ਉਹਦੇ 'ਚ ਕੋਈ ਸਿੰਗਰ ਨਹੀਂ ਹੈਗੇ ਸੀ। ਸੋ ਹੁਣ ਸਾਡੇ ਕੋਲ ਸਾਰੇ ਸਿੰਗਰ ਆ ਗਏ ਆ ਤੇ ਅਸੀਂ ਸੋਚਿਆ ਕਿ ਮੇਲਾ ਮਾਵਾਂ ਧੀਆਂ ਦਾ ਧੀਆਂ ਭੈਣਾਂ ਰਲ ਕੇ ਸਾਰੇ ਅਸੀਂ ਪੋਸਟਰ ਰਿਲੀਜ਼ ਲੇਡੀਜ਼ ਮੇਲੇ ਦਾ ਖਾਸ ਕਰਕੇ ਕਰੀਏ, ਕਿਉਂਕਿ ਬਾਕੀ ਤਾਂ ਦਿਨ ਹੁੰਦੇ ਹੀ ਰਹਿੰਦੇ ਆ, ਖਾਸ ਕਰਕੇ ਜਿਹੜੀਆਂ ਭੈਣਾਂ ਬਾਹਰ ਨਿਕਲਦੀਆਂ, ਮਾਤਾਵਾਂ ਬਾਹਰ ਨਿਕਲਦੀਆਂ, ਉਹਨਾਂ ਨੂੰ ਹੋਰ ਮੌਕਾ ਮਿਲੇ ਬਾਹਰ ਆਉਣ ਦਾ। ਸੋ ਇਸ ਕਰਕੇ ਇਹ ਪੋਸਟਰ ਰਿਲੀਜ਼ ਕੀਤਾ ਗਿਆ।
ਤੁਹਾਨੂੰ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਆਪਣੀ ਵੱਲੋਂ ਇਸ ਗਦਰੀ ਬਾਬਿਆਂ ਦੇ ਮੇਲੇ ਦੇ ਸਬੰਧ ਵਿੱਚ ਸੀਨੀਅਰ ਜੂਨੀਅਰ ਸਾਰੀਆਂ ਹੀ ਔਰਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪਹਿਲਾਂ ਤਾਂ ਇਹ ਗਦਰੀ ਬਾਬਿਆਂ ਦਾ ਮੇਲਾ ਤਾਂ ਪਹਿਲੀ ਤਰੀਕ ਨੂੰ, ਮੈਂ ਫਿਰ ਕਲੀਅਰ ਕਰ ਦਵਾਂ, ਜਿਹੜਾ ਗਦਰੀ ਬਾਬਿਆਂ ਨੂੰ ਸਮਰਪਿਤ ਕੀਤਾ ਜਾਂਦਾ ਉਹ ਪਹਿਲੀ ਤਰੀਕ ਨੂੰ ਕੀਤਾ ਜਾਂਦਾ। ਇਹ ਸਾਰਾ ਮੇਲਾ ਜਿਹੜਾ ਕਰਾਇਆ ਜਾਂਦਾ ਹੈ ਉਹ ਮੇਲਾ ਮਾਵਾਂ ਧੀਆਂ ਦਾ ਤੇ ਅਖਾੜਾ ਕਰਾਇਆ ਜਾਂਦਾ, ਉਹਦੇ ਵਿੱਚ ਜਿਹ 'ਚ ਕਿ ਸਿੰਗਰ ਆਉਂਦੇ ਹੈਗੇ ਆ। ਸੋ ਦੂਜੀ ਗੱਲ ਇਹ ਹੈ, ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਇਹੀ ਸੁਨੇਹਾ ਦਊਂਗੀ ਕਿ ਆਓ ਤੁਸੀਂ ਪਹਿਲੇ ਦਿਨ ਆ ਕੇ ਤੁਸੀਂ ਦੇਖੋ ਵੀ ਗਦਰੀ ਬਾਬੇ ਜਿਨ੍ਹਾਂ ਨੂੰ ਨਹੀਂ ਪਤਾ ਕੌਣ ਸੀ, ਉਹ ਆ ਕੇ ਉਹਨਾਂ ਦੀ ਨੌਲੇਜ ਲਓ, ਠੀਕ ਆ, ਉਹਨਾਂ ਨੂੰ ਜਾਣੋ, ਆਪਦੇ ਬੱਚਿਆਂ ਨੂੰ ਦੱਸੋ। ਉਸ ਤੋਂ ਬਾਅਦ ਦੂਜੇ ਦਿਨ ਆ ਕੇ ਤਾਂ ਤੁਹਾਨੂੰ ਪਤਾ ਹੀ ਹੈ ਰੌਣਕਾਂ ਤਾਂ ਫਿਰ ਮਾਵਾਂ ਧੀਆਂ ਨੇ ਹੀ ਲਾਉਣੀਆਂ ਹੁੰਦੀਆਂ, ਠੀਕ ਹੈ ਨਾ। ਸੋ ਤੀਜਾ ਦਿਨ ਤਾਂ ਫਿਰ ਬੰਦਿਆਂ ਦਾ ਹੈਗਾ ਹੀ ਹੈਗਾ, ਉੱਥੇ ਤਾਂ ਰਲ ਮਿਲ ਕੇ ਭੰਗੜਾ ਪਾਉਣਾ ਹੀ ਹੈ।
ਤੀਜੇ ਦਿਨ ਦਾ ਤੇ ਫਿਰ ਖੁੱਲਾ ਅਖਾੜਾ ਜੀ ਉਹਦੇ ਵਿੱਚ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਭੈਣ ਜੀ।
Thank you ਜੀ, thank you, thank you.
Okay.